ਔਰ ਅੱਜ ਮੈਂ ਇੱਕ ਬੇਨਤੀ ਕਰਨੀ ਚਾਹਾਂਗਾ ਤਾਂ ਮਾਨਯੋਗ ਸੀ ਐਮ ਭਗਵੰਤ ਮਾਨ ਜੀ ਨੂੰ ਕਿ ਜੋ ਸਰਕਾਰ ਨੇ ਨਸ਼ਿਆਂ ਵਿਰੁੱਧ ਮੁਹਿੰਮ ਵਿੱਢੀ ਸੀ, ਯੁੱਧ ਨਸ਼ਿਆਂ ਵਿਰੁੱਧ, ਔਰ ਉਸ ਦੇ ਵਿੱਚ ਮੈਂ ਪਹਿਲਾਂ ਵੀ ਡਿਪਾਰਟਮੈਂਟ ਨੂੰ ਬੇਨਤੀ ਕਰ ਚੁੱਕਾ ਤੇ ਅੱਜ ਫਿਰ ਮਾਨਯੋਗ ਮੁੱਖ ਮੰਤਰੀ ਪੰਜਾਬ ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਮੇਰਾ ਪਿੰਡ ਵੱਡਾ ਭਗਵਾਨਪੁਰਾ ਔਰ ਛੋਟਾ ਭਗਵਾਨਪੁਰਾ, ਜਿਨ੍ਹਾਂ ਦੋਵਾਂ ਪਿੰਡਾਂ ਦੇ ਵਿੱਚ ਨਸ਼ੇ ਦਾ ਬਹੁਤ ਜ਼ਿਆਦਾ ਗੰਦ ਵੱਜ ਚੁੱਕਾ ਔਰ ਜਿਹੜਾ ਨਸ਼ਾ ਵੇਚਣ ਵਾਲੇ ਨੇ ਉਹ ਸਾਡੇ ਦੋਨਾਂ ਭਗਵਾਨਪੁਰਿਆਂ ਦੇ ਵਿੱਚ ਉਹਨਾਂ ਨੇ ਆਪੋ ਆਪਣੇ ਜਿਹੜੇ ਏਰੀਏ ਆ ਵੰਡੇ ਹੋਏ ਆ ਤੇ ਨਸ਼ੇ ਦੀ ਬਹੁਤ ਜ਼ਿਆਦਾ ਭਰਮਾਰ ਆ ਸਾਡੇ ਪਿੰਡ ਦੇ ਵਿੱਚ ਜੀ। ਔਰ ਜਿਹੜੀ ਹੈਗੀ ਆ ਨਸ਼ਾ, ਇਹਨਾਂ ਨੇ ਆਪੋ ਆਪਣੀ ਜਗ੍ਹਾ ਵੰਡੀ ਹੋਈ ਆ। ਵੱਡੇ ਭਗਵਾਨਪੁਰ ਵਾਲੇ ਮੋੜ ਤੋਂ ਲੈ ਕੇ ਆਪਣੇ ਪਿੰਡ, ਮੇਰੇ ਵੱਡੇ ਪਿੰਡ ਤੱਕ, ਜੋ ਸਾਡੇ ਪਿੰਡ ਦੇ ਵਿੱਚ ਸੁਸਾਇਟੀ ਹੈ ਉੱਥੋਂ ਤੱਕ ਔਰ ਟੈਂਕੀ ਤੱਕ। ਮੈਂ ਆਪਣੇ ਪਿੰਡ ਦੇ ਵਿੱਚ ਇੱਕ ਸੋਲਿਡ ਵੇਸਟ ਮੈਨੇਜਮੈਂਟ ਦਾ ਇੱਕ ਪ੍ਰੋਜੈਕਟ ਤਿਆਰ ਕਰਾਇਆ ਸੀ ਤੇ ਕੱਲ੍ਹ ਜਦੋਂ ਮੈਂ ਉਹਦਾ ਜਾਇਜ਼ਾ ਲੈਣ ਲਈ ਗਿਆ ਤਾਂ ਉਹਦੇ ਵਿੱਚ ਵੀ ਸਰਿੰਜਾਂ ਦਾ ਢੇਰ ਲੱਗਾ ਪਿਆ ਸੀ ਜੀ। ਔਰ ਨੌਬਤ ਇੰਨੀ ਜ਼ਿਆਦਾ ਆ ਗਈ ਆ ਕਿ ਜਿਹੜੇ ਨਸ਼ਾ ਕਰਨ ਵਾਲਿਆਂ ਕੋਲ ਜੇ ਪੈਸੇ ਦੀ ਕਮੀ ਆ ਤੇ ਉਹਨਾਂ ਨੂੰ ਜਿਹੜਾ ਪੰਜਾਹ ਪੰਜਾਹ ਸੌ ਸੌ ਰੁਪਈਏ ਦਾ ਨਸ਼ਾ ਜਿਹੜਾ ਉਹ ਸਰਿੰਜਾਂ ਦੇ ਵਿੱਚ ਘੋਲ ਕੇ ਵੀ ਸਪਲਾਈ ਕੀਤਾ ਜਾ ਰਿਹਾ ਹੈ। ਔਰ ਤਕਰੀਬਨ ਬੰਦੇ ਜ਼ਮਾਨਤਾਂ ਤੇ ਜਾਂ ਪਹਿਲਾਂ ਵੀ ਕੇਸਾਂ ਦੇ ਵਿੱਚ ਉਹ ਨਾਮਜ਼ਦ ਨੇ ਔਰ ਉਹ ਫੇਰ ਜਦ ਵਾਪਸ ਆਉਂਦੇ ਨੇ, ਆ ਕੇ ਫੇਰ ਆਪਣਾ ਉਹ ਕਾਰੋਬਾਰ ਕਰ ਲੈਂਦੇ ਨੇ। ਸਾਰੀਆਂ ਹੀ ਪਾਰਟੀਆਂ ਦੇ ਬੰਦੇ, ਮੈਂ ਇਹ ਨਹੀਂ ਕਹਾਂਗਾ ਕਿ ਕਿਸੇ ਇੱਕ ਪਾਰਟੀ ਦੇ ਨਾਲ ਰਿਲੇਟਡ ਨੇ ਉਹ, ਸਾਰੀਆਂ ਪਾਰਟੀਆਂ ਨਾਲ ਰਿਲੇਟਡ ਬੰਦੇ ਨੇ ਉਹ ਔਰ ਉਹ ਆਪਣਾ ਨਸ਼ੇ ਦਾ ਕਾਰੋਬਾਰ ਜਿਹੜਾ ਮੇਰੇ ਪਿੰਡ ਦੇ ਵਿੱਚ ਕਰ ਰਹੇ ਨੇ। ਸਾਡੇ ਦੋਵਾਂ ਪਿੰਡਾਂ ਦੇ ਵਿੱਚ ਜਿਹੜੀ ਨਸ਼ੇ ਵਾਲੇ ਨੇ ਉਹ ਬਹੁਤ ਜ਼ਿਆਦਾ ਵੱਧ ਚੁੱਕੇ ਨੇ। ਔਰ ਮੈਂ ਬੇਨਤੀ ਕਰਨੀ ਚਾਹਾਂਗਾ ਪੰਜਾਬ ਸਰਕਾਰ ਨੂੰ ਕਿ ਜਿਹੜਾ ਨਸ਼ਿਆਂ ਦਾ ਦਰਿਆ ਵਗ ਰਿਹਾ ਹੈ ਔਰ ਸਾਡੇ ਪਿੰਡ ਦੇ ਵਿੱਚ ਜੇ ਛੋਟੇ ਛੋਟੇ ਜਿਹੇ ਮਗਰਮੱਛ ਨੇ ਔਰ ਸਾਡੇ ਪਿੰਡ ਦੇ ਵਿੱਚ ਦੀ ਲੰਘਣਾ ਵੀ ਮੁਸ਼ਕਲ ਹੋ ਚੁੱਕਾ ਜੀ।
ਛੋਟੇ ਭਗਵਾਨਪੁਰੇ ਤੋਂ ਲੈ ਕੇ ਔਰ ਉੱਥੋਂ I T college ਇੱਕ ਲੜਕੀਆਂ ਦਾ ਉਨੇ ਏਰੀਏ ਦੇ ਵਿੱਚ ਨਸ਼ੇ ਦੀ ਸਪਲਾਈ ਆ ਜੀ। ਔਰ ਕਲਸੀਆਂ ਵਾਲੀ ਸਾਈਡ ਤੇ ਵੀ ਸਪਲਾਈ ਆ ਜੀ। ਜਿੰਨੇ ਵੀ ਚਾਰ ਚੁਫੇਰੇ ਪਿੰਡ ਦੇ ਆ ਜੀ, ਚਾਰ ਚੁਫੇਰੇ ਨਸ਼ੇ ਦੀ ਸਪਲਾਈ ਆ। ਔਰ ਇਹਨਾਂ ਬੰਦਿਆਂ ਨੂੰ ਕੋਈ ਡਰ ਨਹੀਂ, ਬੇਝਿਜਕ ਹੋ ਕੇ ਨਸ਼ੇ ਦੀ ਸਪਲਾਈ ਕਰ ਰਹੇ ਨੇ। ਕਰਦੇ ਜਿਸ ਤਰੀਕੇ ਦੇ ਨਾਲ ਵੀ ਆ, ਮੈਂ ਹੁਣ ਇਹਨੂੰ ਐਕਸਪਲੇਨ ਨਹੀਂ ਕਰ ਸਕਦਾ, ਪਰ ਜਿਹੜਾ ਨਸ਼ਾ ਹੈ ਉਹਦੀ ਵਿਕਰੀ ਬਹੁਤ ਜ਼ੋਰਾਂ ਤੇ ਆ। ਘਰ ਘਰ ਡਿਲੀਵਰੀ ਵਾਲਾ ਕੰਮ ਚੱਲਣ ਡਿਆ ਜੀ। ਛੋਟੇ ਛੋਟੇ ਇਹ ਵਪਾਰੀ ਨੇ ਜਿਹੜੇ ਸਾਡੇ ਪਿੰਡ ਦੇ ਵਿੱਚ, ਔਰ ਸਪਲਾਈ ਜਿਹੜੀ ਬੇਧੜਕ ਹੋ ਕੇ ਕਰ ਰਹੇ ਨੇ, ਨਾ ਉਹਨਾਂ ਨੂੰ ਕੋਈ ਪਰਚੇ ਦਾ ਡਰ ਆ, ਨਾ ਕੋਈ ਪੁਲਿਸ ਦਾ ਡਰ ਆ। ਔਰ ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗਾ ਔਰ ਨਾਲ ਮੈਂ ਐਸ ਐਸ ਪੀ ਤਰਨਤਾਰਨ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਦੇ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ ਔਰ ਮੇਰੇ ਪਿੰਡ ਦੇ ਵਿੱਚ ਲਗਾਤਾਰ ਨਿਗਰਾਨੀ ਰੱਖੀ ਜਾਵੇ। ਔਰ ਇਹ ਅਗਰ ਮੇਰੇ ਪਿੰਡ ਦੇ ਵਿੱਚੋਂ ਇਹ ਸਮਗਲਰ ਸਾਰੇ ਕਾਬੂ ਹੋ ਜਾਂਦੇ ਤੇ ਲਾਗੇ ਲਾਗੇ ਦੇ ਜਿਹੜੇ ਦਸ ਪਿੰਡ ਆ ਉਹਨਾਂ ਦਾ ਭਲਾ ਹੋ ਜਾਊਗਾ ਜੀ, ਕਿਉਂਕਿ ਲਾਗੇ ਲਾਗੇ ਵਾਲੇ ਸਾਰੇ ਪਿੰਡਾਂ ਦੇ ਜਿੰਨੇ ਵੀ ਮੁੰਡੇ ਨੇ ਜਾਂ ਕੁਛ ਵੀ ਨੇ, ਉਹ ਸਾਰੇ ਇੱਥੇ ਹੀ ਆਉਂਦੇ ਨੇ। ਤੇ ਸਾਡੇ ਪਿੰਡ ਦੇ ਵਿੱਚ ਜਿਹੜਾ ਬਹੁਤ ਗੰਦ ਵੱਜ ਚੁੱਕਾ ਹੈ। ਇਹਨਾਂ ਸਾਰੇ ਬੰਦਿਆਂ ਤੇ ਪਹਿਲਾਂ ਵੀ ਪਰਚੇ ਦਰਜ ਨੇ ਔਰ ਫੇਰ ਇਹ ਜ਼ਮਾਨਤਾਂ ਲੈ ਕੇ ਬਾਹਰ ਆ ਕੇ ਆਪਣਾ ਜਿਹੜਾ ਬਿਜ਼ਨਸ ਆ ਬੜੇ ਜ਼ੋਰ ਸ਼ੋਰ ਨਾਲ ਕਰਨ ਡਏ ਨੇ। ਕੋਈ ਪਰਵਾਹ ਨਹੀਂ ਕਿਸੇ ਦੀ ਇਹਨਾਂ ਨੂੰ। ਅੱਜ ਮੈਂ ਮਜਬੂਰ ਹੋ ਕੇ ਅੱਜ ਇਹ ਆਪਣੇ ਪੇਜ ਦੇ ਉੱਤੇ ਲਾਈਵ ਹੋਇਆ ਹਾਂ ਔਰ ਮੈਂ ਮਾਣਯੋਗ ਹਲਕਾ ਵਿਧਾਇਕ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਡੀ ਐਸ ਪੀ ਸਾਹਿਬ ਨੂੰ ਜਾਂ ਐਸ ਐਸ ਪੀ ਸਾਹਿਬ ਨੂੰ ਕਹਿਣ ਕਿ ਇਹਨਾਂ ਬੰਦਿਆਂ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਉਹ ਕਰਵਾਈ ਜਾਵੇ। ਔਰ ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਾਂਗਾ ਕਿ ਇਹਨਾਂ ਬੰਦਿਆਂ ਦੇ ਉੱਤੇ ਜਿਹੜੀ ਆ ਇਹ ਜਿਹੜਾ ਮੇਰੀ ਵੀਡੀਓ ਆ ਇਹਨੂੰ ਗੌਰ ਕੀਤਾ ਜਾਵੇ, ਤੋਂ ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੇ ਵੀਰ ਇਹ ਵੀਡੀਓ ਜਿਹੜੀ ਉਹ ਉੱਚ ਅਫਸਰਾਂ ਤੱਕ ਪਹੁੰਚਾਈ ਜਾਵੇ ਔਰ ਮੇਰੇ ਪਿੰਡ ਦੇ ਵਿੱਚ ਜੋ ਨਸ਼ੇ ਦਾ ਕਾਰੋਬਾਰ ਚੱਲ ਰਿਹਾ ਹੈ ਬੰਦ ਹੋ ਸਕੇ। ਔਰ ਮੈਂ ਬਹੁਤ ਧੰਨਵਾਦੀ ਹੋਵਾਂਗਾ ਅਗਰ ਜੇ ਮੇਰੇ ਪਿੰਡ ਦੇ ਵਿੱਚ ਮੈਂ ਨਸ਼ੇ ਦਾ ਵਪਾਰ ਬੰਦ ਹੋ ਜਾਂਦਾ ਤੇ ਲਾਗੇ ਲਾਗੇ ਦੇ ਜਿਹੜੇ ਦਸ ਪਿੰਡ ਆ ਉਹਨਾਂ ਦੀ ਜੂਨ ਵੀ ਸੌਖੀ ਹੋ ਜਾਊਗੀ। ਇਹ ਬਹੁਤ ਜ਼ਰੂਰੀ ਮੰਗ ਹੈ ਜੀ ਸਾਡੀ, ਜਿਹੜੀ ਸ਼ੇਅਰ ਕਰਕੇ ਪ੍ਰਸ਼ਾਸਨ ਤੱਕ ਪਹੁੰਚਾਈ ਜਾਵੇ ਔਰ ਮੁੱਖ ਮੰਤਰੀ ਸਾਹਿਬ ਇਹ ਤੇ ਗੌਰ ਫਰਮਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਜੀ, ਇੱਕ ਵੀਡੀਓ ਜਿਹੜੀ ਆ ਤੁਹਾਡੀ ਵਾਇਰਲ ਹੋ ਰਹੀ ਸੀਗੀ ਵੀ ਪਿੰਡ ਦੇ ਵਿੱਚ ਨਸ਼ਾ ਵੱਡੇ ਪੱਧਰ ਤੇ ਵਿਕਦਾ, ਕੀ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ?
ਨਹੀਂ ਜੀ, ਪ੍ਰਸ਼ਾਸਨ ਕਾਰਵਾਈ ਕਰ ਰਿਹਾ ਸੀ, ਕਾਰਵਾਈਆਂ ਹੋ ਰਹੀਆਂ ਸੀ, ਪਰ ਮੈਨੂੰ ਲੱਗਿਆ ਕਿ ਮੇਰੀ ਆਵਾਜ਼ ਉਠਾਉਣੀ ਜ਼ਰੂਰੀ ਆ, ਮੈਂ ਆਵਾਜ਼ ਵੀ ਉਠਾਈ ਆ ਔਰ ਸਾਡੇ ਡੀਐਸਪੀ ਸਾਹਿਬ ਜਿਹੜੇ ਸਾਡੇ ਨਾਲ ਪੂਰਨ ਤੌਰ ਤੇ ਸਹਿਯੋਗ ਕਰ ਰਹੇ ਨੇ ਔਰ ਉਹ ਕਰ ਰਹੇ ਨੇ ਲਗਾਤਾਰ ਮੇਰੇ ਨਾਲ ਸੰਪਰਕ ਦੇ ਵਿੱਚ।
ਹੁਣ ਅਹ, ਜਿਹੜੇ ਤੁਸੀਂ ਲਾਈਵ ਦੇ ਵਿੱਚ ਦਾਅਵਾ ਕਰ ਰਹੇ ਸੀਗੇ ਵੀ ਸਾਡੇ ਪਿੰਡ ਦੇ ਵਿੱਚ ਜਿਹੜੇ ਆ ਸਮਗਲਰ ਜਿਹੜੇ ਆ ਉਹ ਜ਼ਮਾਨਤਾਂ ਤੇ ਬਾਹਰ ਆਏ ਨੇ, ਉਹਨਾਂ ਵੱਲੋਂ ਇਹ ਧੰਦਾ ਕੀਤਾ ਜਾ ਰਿਹਾ, ਕੋਈ ਫਰਕ ਪਿਆ ਲਾਈਵ ਤੋਂ ਬਾਅਦ?
ਬਹੁਤ ਫਰਕ ਪਿਆ ਜੀ, ਬਿਲਕੁਲ। ਕੱਲ ਤੋਂ ਲਗਾਤਾਰ ਸਾਡੇ ਪਿੰਡ ਦੇ ਵਿੱਚ ਗਸ਼ਤ ਜਾਰੀ ਆ। ਕੱਲ ਵੀ ਰੇਡ ਕੀਤੇ ਗਏ ਆ, ਪਰਸੋਂ ਮੇਰੀ ਵੀਡੀਓ ਤੋਂ ਬਾਅਦਾਂ ਵੀ ਕੀਤੇ ਗਏ ਆ, ਹੁਣ ਵੀ ਡੀਐਸਪੀ ਸਾਹਿਬ ਹੋਣੀ ਉਹ ਚੈਕਿੰਗ ਕਰ ਰਹੇ ਨੇ ਤੇ ਪ੍ਰਸ਼ਾਸਨ ਸਾਰਾ ਮੇਰਾ ਸਾਥ ਦੇ ਰਿਹਾ ਜੀ ਹੁਣ ਬਿਲਕੁਲ।
ਗੁਰਲਾਲ ਜੀ, ਕੀ ਗੱਲ ਪਹਿਲਾਂ ਨਸ਼ਾ ਨਹੀਂ ਸੀ ਹੈਗਾ ਪਿੰਡ ਦੇ ਵਿੱਚ, ਹੁਣ ਹੀ ਲਾਈਵ ਹੋਏ ਜੋ, ਕੀ ਗੱਲ ਹੁਣ ਹੀ ਭਿਣਕੀ ਹੁਣ ਮਿਲੀ ਆ ਤੁਹਾਨੂੰ ਜਾਂ ਜਾਣਕਾਰੀ ਹੁਣ ਮਿਲੀ ਆ?
ਦੇਖੋ ਜੀ, ਇਹ ਸਮਾਂ ਹੀ ਹੁੰਦਾ ਕੋਈ ਜੀ, ਪਹਿਲਾਂ ਕੰਮ ਚੱਲ ਰਹੇ ਸੀ ਪਰ ਹੁਣ ਜਦੋਂ ਮੁਸ਼ਕਲ ਜ਼ਿਆਦਾ ਵੱਧ ਗਈ ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵੀ ਅੰਜਾਮ ਦੇਣ ਲੱਗ ਗਏ ਸੀ ਉੱਥੇ ਲੰਘਦੇ ਟੱਪਦੇ, ਔਰ ਮੇਰੇ ਕੋਲ ਜਦੋਂ ਪਹੁੰਚ ਕੀਤੀ ਪਿੰਡ ਦੇ ਵਾਸੀਆਂ ਨੇ ਕਿ ਤੁਹਾਡਾ ਇਹ ਫਰਜ਼ ਬਣਦਾ ਆਵਾਜ਼ ਉਠਾਉਣ ਦਾ, ਔਰ ਮੈਂ ਆਵਾਜ਼ ਉਠਾਈ। ਸੀਐਮ ਸਾਹਿਬ ਨੇ ਕਿਹਾ ਸੀ ਕਿ ਉਹਨਾਂ ਨੇ ਸਾਨੂੰ ਬਕਾਇਦਾ ਤੌਰ ਤੇ ਹਦਾਇਤਾਂ ਦਿੱਤੀਆਂ ਹੋਈਆਂ ਕਿ ਜਿਨ੍ਹਾਂ ਨੂੰ ਕੋਈ ਮੁਸ਼ਕਲ ਆ ਉਹ ਮੇਰੇ ਨਾਲ ਮੀਡੀਆ ਦੇ ਜ਼ਰੀਏ ਜੁੜ ਸਕਦੇ ਆ। ਮੈਂ ਜੁੜ ਕੇ ਉਹਨਾਂ ਦੇ ਨਾਲ ਆਵਾਜ਼ ਪਹੁੰਚਾਈ ਔਰ ਪ੍ਰਸ਼ਾਸਨ ਨੇ ਵੀ ਉਸੇ ਵੇਲੇ ਐਕਸ਼ਨ ਲਿਆ ਜੀ, ਮੇਰੇ ਨਾਲ ਉਹ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹੇ। ਅਸੀਂ ਵੀ ਪ੍ਰਸ਼ਾਸਨ ਦੇ ਨਾਲ ਖੜੇ ਹਾਂ ਜੀ।
ਸਰ, ਹੁਣ ਤੱਕ ਜੇ ਕਹਿ ਲਈਏ ਤਾਂ ਸਰ ਜਨਵਰੀ ਮਹੀਨੇ ਤੋਂ ਲੈ ਕੇ ਜਿਹੜਾ ਜੂਨ ਮਹੀਨੇ ਤੱਕ ਸਰ ਪਿੰਡ ਭਗਵਾਨਪੁਰ ਦਾ ਮੌਜੂਦਾ ਸਰਪੰਚ ਗੁਰਲਾਲ ਸਿੰਘ ਜਿਹੜਾ ਆ ਆਪਣੇ ਫੇਸਬੁੱਕ ਪੇਜ ਤੇ ਲਾਈਵ ਹੋਇਆ ਵੀ ਸਾਡੇ ਪਿੰਡ ਦੇ ਵਿੱਚ ਸ਼ਰੇਆਮ ਜਿਹੜਾ ਆ ਅ, ਤਸਕਰਾਂ ਵੱਲੋਂ ਨਸ਼ਾ ਵੇਚਿਆ ਜਾ ਰਿਹਾ।
ਨਹੀਂ, ਇਹ
ਕੀ ਸਰ ਮਾਮਲਾ, ਕਿੰਨੀ ਕੁ ਸਰ ਉੱਥੇ ਸੱਚਾਈ ਆ ਹੈਗੀ ਆ ਜਿਹੜੀ ਕਿ ਨਸ਼ਾ ਵਗੈਰਾ ਸੱਚਮੁੱਚ ਸਰ ਵਿਕਦਾ ਫਿਰਦਾ ਪਿੰਡ ਦੇ ਵਿੱਚ?
ਵੇਖੋ, ਅ, ਪੰਜਾਬ ਸਰਕਾਰ ਵੱਲੋਂ ਇੱਕ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ, ਐਸਐਸਪੀ ਦੀਪਕ ਪਾਰਕ ਆਈਪੀਐਸ, ਹਰਮਨਵੀਰ ਸਿੰਘ ਗਿੱਲ ਆਈਪੀਐਸ ਡੀਆਈਜੀ ਸਾਹਿਬ ਜਿਹੜੇ ਫਿਰੋਜ਼ਪੁਰ ਰੇਂਜ ਆ, ਇਹਨਾਂ ਵੱਲੋਂ ਜਿਹੜੀ ਇਹ ਮੁਹਿੰਮ ਅ, ਜਿੱਦਾਂ ਰੇਂਜ ਦੇ ਵਿੱਚ ਤੇ ਉਸੇ ਤਰੀਕੇ ਮੁਤਾਬਕ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਤੇ ਇਸੇ ਲੜੀ ਦੇ ਵਿੱਚ ਜਿਹੜੀ ਮੁਹਿੰਮ ਹੈ ਉਹ ਸਬ ਡਿਵੀਜ਼ਨ ਭਿੱਖੀਵਿੰਡ ਦੇ ਵਿੱਚ ਵੀ ਚਲਾਈ ਜਾ ਰਹੀ ਹੈ।
ਮੈਂ ਭਗਵਾਨਪੁਰੇ ਵੱਲ ਬਾਅਦ ਚ ਆਉਂਦਾ ਵਾਂ, ਪਹਿਲਾਂ ਮੈਂ ਦੱਸਦਾ ਵੀ ਇਸ ਮੁਹਿੰਮ ਦੌਰਾਨ ਹੁਣ ਤੱਕ ਦੋ ਸੌ ਇਕੱਤੀ ਮੁਕੱਦਮੇ ਸਬ ਡਿਵੀਜ਼ਨ ਭਿੱਖੀਵਿੰਡ ਦੇ ਵਿੱਚ ਦਰਜ ਕੀਤੇ ਗਏ ਨੇ ਤੇ ਦੋ ਸੌ ਛਪੰਜਾ ਬੰਦੇ ਗ੍ਰਿਫਤਾਰ ਕਰਕੇ ਅਸੀਂ ਜੇਲ੍ਹਾਂ ਦੇ ਭੇਜੇ ਨੇ ਜਿਹੜੇ ਇਸ ਕਾਰੋਬਾਰ ਨੂੰ ਇਲਜ਼ਾਮ ਦਿੰਦੇ ਨੇ। ਉੱਨੀ ਕਿਲੋ ਸੱਤ ਸੌ ਬੱਤੀ ਗ੍ਰਾਮ ਜਿਹੜੀ ਹੈ ਹੈਰੋਇਨ ਰਿਕਵਰ ਹੋਈ ਹੈ, ਚਾਰ ਸੌ ਤੀਹ ਕੈਪਸੂਲ, ਪੰਜ ਸੌ ਸੱਤਰ ਨਸ਼ੀਲੀਆਂ ਗੋਲੀਆਂ ਤੇ ਜਿਹੜੇ ਨਸ਼ਾ ਕਰਨ ਦੇ ਆਦੀ ਵੀ ਨੇ, ਜਿਹੜੇ ਬਾਰ-ਬਾਰ ਨਸ਼ਾ ਕਰਦੇ ਨੇ, ਉਹ ਵੀ ਅਸੀਂ ਬੰਦੇ ਫੜੇ ਨੇ। ਉਹਨਾਂ ਕੋਲ ਛੱਬੀ ਲਾਈਟਰ, ਛੱਬੀ ਜਿਹੜੀਆਂ ਨ- ਨਸ਼ੇ ਵਾਲੀਆਂ ਪੰਨੀਆਂ ਵਗੈਰਾ ਵੀ ਰਿਕਵਰ ਕੀਤੀਆਂ ਨੇ। ਇਸ ਤੋਂ ਇਲਾਵਾ ਜਿਹੜਾ ਲੋਕਾਂ ਨੇ ਸਹਿਯੋਗ ਕਰਕੇ ਸਾਨੂੰ ਜਿਹੜੇ ਬੰਦੇ ਨਸ਼ਾ ਕਰਨ ਤੋਂ ਬਿਮਾਰ ਨੇ, ਇੱਕ ਸੌ ਪਚਵੰਜਾ ਦੇ ਕਰੀਬ ਅਸੀਂ ਵਿਅਕਤੀ ਜਿਹੜੇ ਆ ਉਹ ਵੱਖ-ਵੱਖ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਜਮ੍ਹਾਂ ਕਰਵਾ ਚੁੱਕੇ ਹਾਂ। ਸੋ ਜਿੱਥੇ ਮੈਂ ਗੱਲ ਕਰਾਂ ਭਗਵਾਨਪੁਰੇ ਦੀ, ਨੈਚੁਰਲੀ ਸਾਰੇ ਪਿੰਡਾਂ ਦੇ ਵਿੱਚ ਪ੍ਰੋਬਲਮ ਆ, ਪਰ ਭਗਵਾਨਪੁਰੇ ਕੁਝ ਕਾਰਨਾਂ ਕਰਕੇ ਜਿਹੜੇ ਸਰਪੰਚ ਸਾਹਿਬ ਦੀ ਸਾਡੀ ਰੇਡਿੰਗ ਟੀਮ ਨਾਲ ਕੁਝ ਦਿਨ ਪਹਿਲਾਂ ਵਾਰਤਾਲਾਪ ਹੋ ਗਈ ਸੀ ਵੀ ਤੁਸੀਂ ਮੇਰੇ ਬੰਦਿਆਂ ਵੱਲ ਰੇਡ ਨਾ ਕਰੋ, ਜਦੋਂ ਕਿ ਇਨਫੋਰਮੇਸ਼ਨ ਬੇਸ ਤੇ ਇਹ ਰੇਡ ਕੀਤਾ ਗਿਆ ਸੀ, ਜਿਸ ਦੇ ਇਵਜ਼ ਦੇ ਵਿੱਚ ਇਹਨੇ ਫਿਰ ਗੁੱਸੇ ਦੇ ਵਿੱਚ ਦੂਜੇ ਜਾਂ ਤੀਜੇ ਦਿਨ ਇਹ ਵੀਡੀਓ ਬਣਾ ਕੇ ਚਲਾਈ। ਇਸ ਸੰਬੰਧੀ ਮੈਂ ਦੱਸਣਾ ਚਾਹੁੰਦਾ, ਕੱਲ੍ਹ ਵੀ ਅਸੀਂ ਜਿਹੜਾ ਕੈਸੋ ਆਪਰੇਸ਼ਨ ਪਿੰਡ ਭਗਵਾਨਪੁਰੇ ਕੀਤਾ, ਜਿਹਦੇ ਵਿੱਚ ਐਸਐਚਓ ਭਿੱਖੀਵਿੰਡ, ਐਸਐਚਓ ਕੱਚਾ ਪੱਕਾ, ਐਸਐਚਓ ਬਲਟੋਆ ਤੇ ਕਾਫੀ ਜਿਹੜੀ ਆ ਫੋਰਸ ਨੇ ਇਸ ਪਿੰਡ ਦੇ ਵਿੱਚ ਰੇਡ ਕੀਤਾ ਤੇ ਤਿੰਨ ਬੰਦਿਆਂ ਨੂੰ ਕਾਬੂ ਕੀਤਾ। ਇੱਕ ਕੋਲੋਂ ਪੰਜ ਸੌ ਨਸ਼ੀਲੀਆਂ ਗੋਲੀਆਂ ਤੇ ਇੱਕ ਕੋਲੋਂ ਜਿਹੜੀ ਆ ਦਸ ਗ੍ਰਾਮ, ਇੱਕ ਮੋਟਰਸਾਈਕਲ ਤੋਂ ਉਹਨਾਂ ਕੋਲ ਦਸ ਗ੍ਰਾਮ ਹੈਰੋਇਨ ਵੀ ਰਿਕਵਰ ਕੀਤੀ ਆ। ਬਕਾਇਦਾ ਇਹਨਾਂ ਦੇ ਕੇਸ ਰਜਿਸਟਰ ਕੀਤੇ ਆ। ਸੋ ਸਾਡੇ ਵੱਲੋਂ ਹਰ ਤਰੀਕੇ ਦੇ ਨਾਲ ਜਿਹੜੇ ਐਫਰਟ ਜਾਰੀ ਨੇ। ਜਿੱਥੇ ਗੱਲ ਕਰੀਏ ਸਟੇਡੀਅਮ ਦੀ, ਉਹ ਇੱਕ ਅਬੰਡੈਂਟ ਜਗ੍ਹਾ ਆ, ਉੱਥੇ ਅਸ ਮੈਂ ਵੀ ਵਿਜ਼ਿਟ ਕੀਤਾ, ਐਸਐਚਓ ਸਾਹਿਬ ਨੇ ਵੀ ਵਿਜ਼ਿਟ ਕੀਤਾ। ਉਹ ਪੁਰਾਣੀ ਬੰਦ ਜਗ੍ਹਾ ਪਈ ਆ, ਉੱਥੇ ਜਿਹੜੀ ਸਫਾਈ ਹੋਣ ਵਾਲੀ ਹੈਗੀ ਆ, ਜਿਹੜੀ ਉਹ ਨਸ਼ਾ ਦੀ ਮੁਹਿੰਮ ਆ, ਉਹਦੇ ਤੋਂ ਪਹਿਲਾਂ ਦੇ ਕੁਝ ਇੱਕ ਪੁਰਾਣੇ ਟੀਕੇ, ਖਾਲੀ ਸਰਿੰਜਾਂ ਜਿਹੜੀਆਂ ਪਈਆਂ ਸੀ, ਉਹ ਵੀ ਅਸੀਂ ਜਿਹੜੀ ਆ ਮਨਰੇਗਾ ਸਕੀਮ ਦੀ ਮਦਦ ਦੇ ਨਾਲ ਉੱਥੇ ਜਿਹੜੀ ਆ ਪ੍ਰੋਪਰ ਸਫਾਈ ਕਰ ਦਿੱਤੀ ਆ। ਸੋ ਅਸੀਂ ਸਾਡੇ ਕੋਲ ਜਿਹੜੇ ਇੱਦਾਂ ਦੇ ਜਿਹੜੇ ਹਾਈਲਾਈਟਡ ਪੁਆਇੰਟਸ ਨੇ ਐਨਡੀਪੀਐਸ ਐਕਟ ਨਾਲ ਰਿਲੇਟਡ, ਉੱਥੇ ਅਸੀਂ ਰੋਜ਼ਾਨਾ ਰੇਡ ਕਰ ਰਹੇ ਹਾਂ। ਸੋ ਇਹਦੇ ਵਿੱਚ ਇਹ ਭਗਵਾਨਪੁਰੇ ਦਾ ਵੀ ਜਿਹੜਾ ਪੁਆਇੰਟ ਸ਼ਾਮਲ ਹੈ। ਸੋ ਇਹ ਤਲਖੀ ਦੇ ਵਿੱਚ ਜਿਹੜੀ ਆ ਬਣਾ ਕੇ ਜਿਹੜੀ ਵੀਡੀਓ ਲਾਈ ਗਈ ਹੈ। ਜੇ ਤੁਸੀਂ ਰਿਕਵਰੀਆਂ ਨੂੰ ਵੇਖੋ, ਜੇ ਤੁਸੀਂ ਬਰਾਮਦਗੀਆਂ ਨੂੰ ਵੇਖੋ, ਤੇ ਜਿਹੜੀਆਂ ਲਗਾਤਾਰ ਬਰਾਮਦਗੀਆਂ ਔਨ ਡੇਲੀ ਬੇਸਿਸ ਜਿਹੜੀਆਂ ਯੁੱਧ ਨਸ਼ਾ ਵਿਰੁੱਧ ਚੱਲ ਰਹੀਆਂ ਨੇ। ਸੋ ਮੈਂ ਸਰਪੰਚ ਸਾਹਿਬ ਨੂੰ ਵੀ ਇਹੋ ਬੇਨਤੀ ਕਰਦਾ, ਕੱਲ੍ਹ ਵੀ ਮੇਰੇ ਕੋਲ ਆਏ ਸੀ, ਉਹਨਾਂ ਨੂੰ ਬੇਨਤੀ ਕੀਤੀ ਸੀ ਜਿੱਥੇ ਜਿੱਥੇ ਉਹਨਾਂ ਦਾ ਵੀ ਫਰਜ਼ ਬਣਦਾ, ਉਹਨਾਂ ਦੀ ਵੀ ਡਿਊਟੀ ਬਣਦੀ ਹੈ ਕਿ ਪੁਲਿਸ ਦਾ ਸਹਿਯੋਗ ਕਰਨ। ਕੋਈ ਇੱਦਾਂ ਦੀ ਇਨਫੋਰਮੇਸ਼ਨ ਉਹਨਾਂ ਕੋਲ ਆ ਤੇ ਸਾਡੇ ਨਾਲ ਸ਼ੇਅਰ ਕਰਨ, ਅਸੀਂ ਉਹਦੇ ਤੇ ਤੁਰੰਤ ਕਾਰਵਾਈ ਕਰਾਂਗੇ। ਸੋ ਕੱਲ੍ਹ ਵੀ ਅਸੀਂ ਕਾਰਵਾਈ ਕੀਤੀ ਆ ਤੇ ਅੱਗੇ ਵੀ ਕਾਰਵਾਈ ਕਰਾਂਗੇ। ਦੇਖੋ, ਜੇ ਅਸੀਂ ਸਬ ਡਿਵੀਜ਼ਨ ਦੀ ਗੱਲ ਕਰੀਏ ਤੇ ਦੋ ਸੌ ਇਕੱਤੀ ਇੱਕ ਬੜੀ ਵੱਡੀ ਫਿਗਰ ਆ ਜਿਹਦੇ ਵਿੱਚ ਅਸੀਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਦੋ ਸੌ ਇਕੱਤੀ ਮੁਕੱਦਮੇ ਦਰਜ ਕੀਤੇ, ਦੋ ਸੌ ਛਪੰਜਾ ਜਿਹੜੇ ਅਸੀਂ ਦੋਸ਼ੀ ਗ੍ਰਿਫਤਾਰ ਕੀਤੇ, ਇੱਕ ਸੌ ਪਚਵੰਜਾ ਬੰਦੇ ਅਸੀਂ ਜਿਹੜੇ ਆ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਦਾਖਲ ਕਰਵਾਏ। ਸੋ ਲਗਾਤਾਰ ਜਿਹੜੀ ਕੋਸ਼ਿਸ਼ ਸਾਡੀ ਜਿਹੜੀ ਇਸ ਯੁੱਧ ਨਸ਼ਿਆਂ ਵਿਰੁੱਧ ਇਹ ਜਾਰੀ ਆ। ਇਹ ਇਕੱਲੀ ਪੁਲਿਸ ਦੀ ਮੁਹਿੰਮ ਨਹੀਂ, ਇਹ ਸਾਰੇ ਇਲਾਕਾ ਨਿਵਾਸੀਆਂ ਦੀ, ਪੀੜਤਾਂ ਦੀ।
ਲੱਗਦਾ ਨਹੀਂ ਹੈ ਸਰ ਵੀ ਜਿਵੇਂ ਮੰਨ ਲਓ ਵੀ ਮੈਂ ਫੇਸਬੁੱਕ ਤੇ ਸਰਪੰਚ ਸਾਹਿਬ ਲਾਈਵ ਹੋਏ ਨੇ, ਵੀ ਉਹਨਾਂ ਨੂੰ ਲਾਈਵ ਹੋਣ ਤੋਂ ਪਹਿਲਾਂ ਪ੍ਰਸ਼ਾਸਨ ਦੇ ਨਾਲ ਵਾਰਤਾਲਾਪ ਕਰਕੇ ਉਹਨਾਂ ਸਮਗਲਰਾਂ ਬਾਰੇ ਜਾਣਕਾਰੀ ਦੇਣੀ ਚਾਹੀਦੀ ਸੀ, ਜਿਸ ਤੋਂ ਬਾਅਦ ਜਿਹੜੀ ਆ ਪ੍ਰਸ਼ਾਸਨ ਉਹਨਾਂ ਤੇ ਕਾਰਵਾਈ ਕਰ ਸਕਦਾ, ਕਿਉਂਕਿ ਆਪਣੀ ਸਰਕਾਰ ਦੇ ਖਿਲਾਫ ਮੋਰਚਾ ਪ੍ਰਸ਼ਾਸਨ ਦੇ ਖਿਲਾਫ ਖੋਲ ਦੇਣਾ।
ਬਿਲਕੁਲ ਜੀ, ਦੇਖੋ ਬਿਲਕੁਲ ਦੇਖੋ ਜੀ, ਉਹਨਾਂ ਦੇ ਪਿੰਡ 'ਚ ਵੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਤਹਿਤ ਐਮ ਐਲ ਏ ਸਾਹਿਬ ਨੇ ਵੀ ਜਿਹੜੇ ਉਹਨਾਂ ਦੇ ਪਿੰਡ 'ਚ ਪ੍ਰੋਗਰਾਮ ਕੀਤੇ ਆ। ਸੋ ਸਾਡੇ ਵੱਲੋਂ ਵੀ ਜਿਹੜੇ ਵੀ ਡੀ ਸੀਆਂ ਨਾਲ ਮੀਟਿੰਗਾਂ ਕੀਤੀਆਂ ਗਈਆਂ, ਮੇਰੇ ਨਾਲ ਉਹਨਾਂ ਨੇ ਕੋਈ ਵੀ ਇੱਦਾਂ ਦੀ ਇਨਫੋਰਮੇਸ਼ਨ ਸ਼ੇਅਰ ਨਹੀਂ ਕੀਤੀ। ਸੋ ਸਾਨੂੰ ਕੱਲ੍ਹ ਮੀਡੀਆ ਤੇ ਹੀ ਜਿਹੜੀ ਉਹਨਾਂ ਦੇ ਲਾਈਵ ਹੋਣ ਤੋਂ ਬਾਅਦ ਹੀ ਪਤਾ ਲੱਗਾ। ਸੋ ਜੇ ਉਹਨਾਂ ਕੋਲ ਹੁਣ ਵੀ ਇਨਫੋਰਮੇਸ਼ਨ ਹੈ, ਮੈਂ ਆਪਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵਾਂ, ਉਹ ਸਾਨੂੰ ਇਨਫੋਰਮੇਸ਼ਨ ਸ਼ੇਅਰ ਕਰਨ, ਅਸੀਂ ਉਹਦੇ ਤੇ ਤੁਰੰਤ ਲੀਗਲ ਕਾਰਵਾਈ ਕਰਾਂਗੇ। ਸੋ ਕੱਲ੍ਹ ਵੀ ਅਸੀਂ ਦੋਨੇ ਭਗਵਾਨਪੁਰ ਪਿੰਡਾਂ ਦੇ ਵਿੱਚ ਸਰਚ ਆਪਰੇਸ਼ਨ ਚਲਾਇਆ ਤੇ ਇਹ ਕੰਟੀਨਿਊ ਚੱਲਦਾ ਰਹੂਗਾ। ਤੇ ਇਹਦੇ ਵਿੱਚ ਅਸੀਂ ਆਪਣੇ ਲੈਵਲ ਤੇ ਆਪਣੇ ਸੋਰਸਿਸ ਦੇ ਬੇਸਿਸ ਤੇ ਕੱਲ੍ਹ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ। ਸੋ ਜਿੱਥੇ ਵੀ ਜਿਸ ਪਿੰਡ 'ਚ ਵੀ, ਇਕੱਲੇ ਭਗਵਾਨਪੁਰੇ ਦੀ ਗੱਲ ਨਹੀਂ, ਸਬ ਡਿਵੀਜ਼ਨ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਜਿੱਥੇ ਵੀ ਕੋਈ ਸਾਨੂੰ ਜਿਹੜੀ N D P S act ਦੇ ਨਾਲ ਰਿਲੇਟਡ ਕੋਈ ਵੀ ਇਨਫੋਰਮੇਸ਼ਨ ਸ਼ੇਅਰ ਕਰਦਾ, ਚਾਹੇ ਉਹ ਸੇਫ ਪੰਜਾਬ ਤੇ ਕਰਦਾ ਜਾਂ ਜਿੱਥੇ ਵੀ ਕਰਦਾ, ਉਹਦਾ ਨਾਂ ਪਤਾ ਗੁਪਤ ਰੱਖ ਕੇ ਅਸੀਂ ਜਿਹੜੇ ਬਣਦੇ ਦੋਸ਼ੀ ਆ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।